ਹਾਂਜੀ ਵਿਦਿਆਰਥੀਓ ਜਿਹੜਾ ਹਾਂਜੀ ਵਿਦਿਆਰਥੀਓ ਜਿਹੜੇ ਵਿਦਿਆਰਥੀ ਪੇਪਰ ਦੇ ਰਹੇ ਨੇ ਮੈਰੀਟੋਰੀਅਸ ਤੇ ਐਮੀਨੈਂਸ ਦਾ, ਤਾਂ ਆਪਾਂ ਪਿਛਲੇ ਸਾਲ ਜਿਹੜਾ ਐਮੀਨੈਂਸ ਦੇ ਸਵਾਲ ਆਏ ਸੀ, ਉਸ ਨੂੰ ਹੱਲ ਕਰ ਰਹੇ ਹੈਗੇ। ਸਮਾਜਿਕ ਵਿਗਿਆਨ ਦਾ ਭਾਗ ਪਹਿਲਾਂ ਹੱਲ ਕਰ ਚੁੱਕੇ ਹਾਂ, ਪੰਜਾਬੀ ਵਾਲਾ ਵੀ ਹੋ ਚੁੱਕਿਆ, ਸਾਇੰਸ ਦੇ ਪੰਦਰਾਂ ਸਵਾਲ ਕਰ ਦਿੱਤੇ, ਇਹ ਪੰਦਰਾਂ ਰਹਿ ਗਏ। ਅੱਜ ਅਸੀਂ ਉਹਨਾਂ ਨੂੰ ਹੱਲ ਕਰ ਰਹੇ ਹਾਂ ਤਾਂ ਕਿ ਇਹ ਸਵਾਲ ਤੁਹਾਡੇ ਲਈ ਜਿਹੜੇ ਮਦਦਗਾਰ ਸਾਬਤ ਹੋਣਗੇ, ਤਾਂ ਕਿ ਤੁਸੀਂ ਪੇਪਰ ਦੀ ਤਿਆਰੀ ਕਿਸ ਤਰ੍ਹਾਂ ਕਰਨੀ ਹੈ ਤੇ ਸਵਾਲ ਕਿਸ ਤਰ੍ਹਾਂ ਦੇ ਨਾਲ ਪੈਦਾ ਹੁੰਦੇ ਨੇ, ਉਸ ਤਰੀਕੇ ਦੇ ਨਾਲ ਤੁਸੀਂ ਕਿਤਾਬਾਂ ਨੂੰ ਆਧਾਰ ਬਣਾ ਕੇ ਪੜ੍ਹ ਸਕਦੇ ਹੋ। ਹੈ ਜਿਹੜਾ ਸਵਾਲ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਛਿਹੱਤਰ ਸਵਾਲ ਕੀ ਕਹਿੰਦਾ ਜੀ? ਦੋ ਨਿਊਰਾਨਾਂ ਦੇ ਵਿਚਕਾਰ ਦੀ ਥਾਂ ਨੂੰ ਕਿਹਾ ਜਾਂਦਾ ਹੈ। ਜਿਹੜੇ ਦੋ ਨਿਊਰਾਨਾਂ ਦੇ ਵਿਚਕਾਰ ਦੀ ਥਾਂ, ਉਹਨੂੰ ਕੀ ਕਿਹਾ ਜਾਂਦਾ ਹੈਗਾ? ਨੰਬਰ ਇੱਕ ਹੈ ਡੈਂਡਰਾਈਟ, ਨੰਬਰ ਦੋ ਹੈ ਸਾਈਨੈਪਸ, ਨੰਬਰ ਤਿੰਨ ਹੈ ਆਕਸਾਨ ਤੇ ਨੰਬਰ ਚਾਰ ਹੈ ਸਾਈਟੋਪਲਾਜ਼ਮ। ਤਾਂ ਜਿਹੜੀ ਦੋ ਨਿਊਰਾਨਾਂ ਦੇ ਵਿਚਕਾਰ ਦੀ ਥਾਂ ਹੁੰਦੀ ਆ, ਉਸ ਨੂੰ ਸਾਈਨੈਪਸ ਕਿਹਾ ਜਾਂਦਾਗਾ। ਜਿਹੜੀ ਜਗ੍ਹਾ ਹੁੰਦੀ ਹੈ ਦੋ ਨਿਊਰਾਨਾਂ ਦੇ ਵਿਚਕਾਰ, ਇਹਨੂੰ ਸਾਈਨੈਪਸ ਬੋਲਦੇ ਆ। ਤੇ ਸਾਈਟੋਪਲਾਜ਼ਮ ਦੇ ਵਿੱਚ ਜਿਹੜਾ ਹੈਗਾ ਜੋ ਫਲੂਇਡ ਤਰਦਾ ਹੁੰਦਾ ਹੈਗਾ। ਅੱਗੇ ਚੱਲਦੇ ਆਪਾਂ ਸਤੱਤਰਵਾਂ ਸਵਾਲ, ਭਰੂਣ ਨੂੰ ਮਾਂ ਦੇ ਸਰੀਰ ਅੰਦਰ ਪੋਸ਼ਣ ਕਿਵੇਂ ਮਿਲਦਾ ਹੈ? ਜਿਹੜਾ ਭਰੂਣ ਹੈ, ਉਸ ਨੂੰ ਪੋਸ਼ਣ ਉਹਦੇ ਤੱਕ ਕਿਵੇਂ ਪਹੁੰਚੇਗਾ, ਕਿਸੇ ਵਿਧੀ ਦੇ ਜ਼ਰੀਏ? ਫਲੋਪੀਅਨ ਟਿਊਬ ਰਾਹੀਂ ਨੰਬਰ ਇੱਕ ਹੈ, ਨੰਬਰ ਦੋ ਹੈ ਪਲੇਸੈਂਟਾ ਰਾਹੀਂ, ਨੰਬਰ ਤਿੰਨ ਹੈ ਮਾਂ ਦੀਆਂ ਹੱਡੀਆਂ ਰਾਹੀਂ ਤੇ ਨੰਬਰ ਚਾਰ ਹੈ ਅੰਡਕੋਸ਼ ਰਾਹੀਂ। ਤਾਂ ਜਿਹੜਾ ਭਰੂਣ ਨੂੰ ਮਾਂ ਦੇ ਸਰੀਰ ਅੰਦਰ ਜਿਹੜਾ ਪੋਸ਼ਣ ਮਿਲਦਾ ਜੀ, ਉਹ ਪਲੇਸੈਂਟਾ ਦੇ ਰਾਹੀਂ ਮਿਲਦਾਗਾ। ਇਸ ਚੀਜ਼ ਨੂੰ ਥੋੜ੍ਹਾ ਜਿਹਾ ਆਪਾਂ ਜਿਹੜਾ ਦੇਖੀਏ। ਅਗਲਾ ਸਵਾਲ ਤੁਹਾਡੀ ਨਜ਼ਰ ਕਰਦੇ ਹਾਂ। ਅਗਲਾ ਸਵਾਲ ਹੈ, ਮਨੁੱਖੀ ਲਾਰ ਗ੍ਰੰਥੀਆਂ ਦੁਆਰਾ ਕਿਸ ਰਸ ਦਾ ਰਸਾਵ ਕੀਤਾ ਜਾਂਦਾ ਹੈ? ਮਨੁੱਖੀ ਲਾਰ ਗ੍ਰੰਥੀਆਂ ਦੁਆਰਾ ਜਿਹੜਾ ਕਿਹੜਾ ਰਸ ਹੈ, ਉਹਦਾ ਰਸਾਵ ਕੀਤਾ ਜਾਂਦਾ ਹੈਗਾ? ਤਾਂ ਜਿਹੜਾ ਦੇਖਦੇ ਆਪਾਂ ਅਮਾਈਲਸ, ਨੰਬਰ ਦੋ ਹੈ ਇਨਸੂਲਿਨ, ਨੰਬਰ ਤਿੰਨ ਹੈ ਹਾਈਡਰੋਕਲੋਰਿਕ ਤੇਜ਼ਾਬ ਤੇ ਨੰਬਰ ਚਾਰ ਹੈ ਪੈਪਸਿਨ। ਤਾਂ ਮਨੁੱਖੀ ਲਾਰ ਗ੍ਰੰਥੀਆਂ ਦੁਆਰਾ ਕਿਸ ਦਾ ਰਸਾਵ ਕੀਤਾ ਜਾਂਦਾ ਜੀ? ਤਾਂ ਮਨੁੱਖੀ ਲਾਰ ਗ੍ਰੰਥੀਆਂ ਦੇ ਦੁਆਰਾ ਐਮਾਈਲੇਜ਼ ਦਾ ਜਿਹੜਾ ਰਸਾਵ ਹੁੰਦਾਗਾ। ਐਮਾਈਲੇਜ਼ ਕੀ ਹੈ? ਜਦੋਂ ਆਪਾਂ ਨੂੰ ਭੁੱਖ ਲੱਗਦੀ ਆ ਨਾ, ਜਦੋਂ ਭੁੱਖ ਲੱਗਦੀ ਆ ਤੇ ਲਾਰ ਗ੍ਰੰਥੀਆਂ ਦੁਆਰਾ ਇੱਕ ਤਰ੍ਹਾਂ ਦੀ ਲਾਰ ਪੈਦਾ ਕੀਤੀ ਜਾਂਦੀ ਹੈਗੀ, ਉਹਨੂੰ ਅਮਾਈਲੇਜ਼ ਬੋਲਿਆ ਜਾਂਦਾ ਹੈਗਾ ਜਿਹੜਾ। ਇਸ ਨੂੰ ਤਰੀਕੇ ਦੇ ਨਾਲ ਆਪਾਂ ਸਮਝ ਗਏ। ਅੱਗੇ ਉਨਾਸੀਵਾਂ ਸਵਾਲ ਤੇ ਚੱਲਦੇ ਹਾਂ ਜੀ। ਜੈਵਿਕ ਪ੍ਰਕਿਰਿਆਵਾਂ ਜੈਵਿਕ ਪ੍ਰਕਿਰਿਆਵਾਂ ਦੌਰਾਨ ਸੈੱਲ ਦੇ ਕਿਹੜੇ ਭਾਗ ਵਿੱਚ ਗਲੂਕੋਜ਼ ਦਾ ਪਾਇਰੂਵੇਟ ਵਿੱਚ ਪਰਿਵਰਤਨ ਹੁੰਦਾ ਹੈ? ਤਾਂ ਜਿਹੜਾ ਜੈਵਿਕ ਪ੍ਰਕਿਰਿਆਵਾਂ ਦੌਰਾਨ ਜਿਹੜਾ ਸੈੱਲ ਦੇ ਕਿਹੜੇ ਭਾਗ ਦੇ ਵਿੱਚ ਜਿਹੜਾ ਗਲੂਕੋਜ਼ ਦਾ ਪਾਇਰੂਵੇਟ ਵਿੱਚ ਪਰਿਵਰਤਨ ਹੁੰਦਾਗਾ? ਨੰਬਰ ਇੱਕ ਹੈ ਸਾਈਟੋਪਲਾਜ਼ਮ, ਨੰਬਰ ਦੋ ਹੈ ਗਾਲਜੀ ਕਿਰਿਆਵਾਂ ਕਿਆਵਾਂ, ਨੰਬਰ ਤਿੰਨ ਹੈ ਮਾਈਟੋਕਾਂਡਰੀਆ ਤੇ ਨੰਬਰ ਚਾਰ ਹੈ ਲਾਈਸੋਸੋਮ। ਤਾਂ ਜੈਵਿਕ ਪ੍ਰਕਿਰਿਆ ਦੌਰਾਨ ਸੈੱਲ ਦੇ ਕਿਹੜੇ ਭਾਗ ਵਿੱਚ ਗਲੂਕੋਜ਼ ਦਾ ਜਿਹੜਾ ਪਾਇਰੂਵੇਟ ਹੁੰਦਾ ਜੀ? ਉਹ ਹੁੰਦਾ ਹੈਗਾ ਸਾਈਟੋਪਲਾਜ਼ਮ ਦੇ ਵਿੱਚ। ਤਾਂ ਸਹੀ ਉੱਤਰ ਇਹਦਾ ਕੀ ਬਣ ਗਿਆ? ਸਾਈਟੋਪਲਾਜ਼ਮ। ਸਾਈਟੋਪਲਾਜ਼ਮ ਕੀ ਹੈਗਾ? ਤਰਲ ਪਦਾਰਥ ਆ, ਤਰਲ ਪਦਾਰਥ ਹੈਗਾ ਸਾਈਟੋਪਲਾਜ਼ਮ। ਤਾਂ ਜਿਹੜੀ ਗਾਲਜੀ ਕਿਆਵਾਂ ਨੇ ਤੇ ਜਿਹੜੀਆਂ ਆਪਣਾ ਹੈ ਲਾਈਸੋਸੋਮ, ਸੁਸਾਈਡ ਸੁਸਾਈਡਲ ਬੈਗ ਵੀ ਕਹਿੰਦੇ ਹੈਗੇ ਲਾਈਸੋਸੋਮ ਨੂੰ, ਜਿਹੜਾ ਕਈ ਵਾਰੀ ਪੁੱਛ ਲਿਆ ਜਾਂਦਾ ਵੀ ਲਾਈਸੋਸੋਮ ਦਾ ਜਿਹੜਾ ਦੂਸਰਾ ਨਾਮ ਕੀ ਹੈਗਾ, ਇਸ ਨੂੰ ਸੁਸਾਈਡਲ ਬੈਗ ਵੀ ਕਹਿ ਦਿੱਤਾ ਜਾਂਦਾ ਹੈਗਾ, ਸੁਸਾਈਡਲ ਬੈਗ ਵੀ ਕਹਿ ਦਿੰਦੇ ਆ। ਜਿਹੜਾ ਜਿਹੜੀਆਂ ਅੱਗੇ ਹੈ ਮਾਈਟੋਕਾਂਡਰੀਆ, ਜਿਹੜਾ power house of the cell ਹੁੰਦਾਗਾ, ਜਿਹੜੀ ਐਨਰਜੀ ਉਤਪੰਨ ਹੁੰਦੀ ਆ ਨਾ, ਮਾਈਟੋਕਾਂਡਰੀ ਦੀ ਜੋ ਆਪਾਂ ਗੱਲ ਕਰਦੇ ਆਂਗੇ, power house of the cell ਹੈ ਇਹ, ਜਿਹੜੀ power house of the cell ਹੈ ਇਹ, power house of the cell ਹੈ ਇਹ। ਜਿਹੜੀ ਐਨਰਜੀ ਪੈਦਾ ਹੁੰਦੀ ਆ, ਮਤਲਬ ਵੀ ਉਹ ਮਤਲਬ ਵੀ ਇਸ ਤੋਂ ਇਹ ਤੋਂ ਉਤਪੰਨ ਹੁੰਦੀ ਹੈ ਜਿਹੜੀ ਵੀ ਐਨਰਜੀ ਪੈਦਾ ਹੁੰਦੀ ਹੈਗੀ। ਠੀਕ ਹੈ ਜੀ। ਇਸ ਨੂੰ ਆਪਾਂ ਥੋੜਾ ਜਿਹਾ ਜਿਹੜੀ ਆਧਾਰ ਬਣਾਈਏ, ਜਿਹੜੀ ਅੱਗੇ ਗਾਲਜੀ ਕਿਆਮਾ ਤੇ ਲਾਈਸੋਸੋਮ ਦੀ ਆਪਾਂ ਗੱਲ ਕਰੀ ਚੁੱਕੇ ਹਾਂ, ਆਰਗਨੀਲ ਆਰਗਨਲੀ ਤੇ ਲਾਈਸੋਸੋਮ ਨੂੰ ਬੋਲਿਆ ਜਾਂਦਾ ਹੈਗਾ ਸੁਸਾਈਡਲ ਬੈਗ, ਤੇ ਸਾਈਟੋਪਲਾਜ਼ਮ ਜਿਹੜਾ ਹੈਗਾ ਤਰਲ ਪਦਾਰਥ ਹੈਗਾ। ਤਾਂ ਉੱਤਰ ਬਣ ਗਿਆ ਜੀ ਇਹਦਾ ਸਾਈਟੋਪਲਾਜ਼ਮ। ਅੱਗੇ ਅੱਸੀਵੇਂ ਤੇ ਚੱਲਦੇ ਜੀ। ਰਾਕੇਟ ਵਿੱਚ ਬਾਲਣ ਦੇ ਰੂਪ ਵਿੱਚ ਕਿਹੜੀ ਗੈਸ ਦਰਵ ਰੂਪ ਵਿੱਚ ਉਪਯੋਗ ਹੁੰਦੀ ਹੈ? ਰਾਕੇਟ ਵਿੱਚ ਰਾਕੇਟ ਵਿੱਚ ਜਿਹੜੀ ਬਾਲਣ ਦੇ ਰੂਪ ਵਿੱਚ ਕਿਹੜੀ ਗੈਸ ਆ ਜਿਹੜੀ ਉਹ ਦਰਵ ਰੂਪ ਵਿੱਚ ਉਤਪੰਨ ਹੁੰਦੀ ਆ? ਨੰਬਰ ਇੱਕ ਹੈ ਜੀ ਆਰਗਨ, ਨੰਬਰ ਦੋ ਹੈ ਹਾਈਡਰੋਜਨ, ਨੰਬਰ ਤਿੰਨ ਹੈ ਨਾਈਟ੍ਰੋਜਨ ਤੇ ਨੰਬਰ ਚਾਰ ਹੈ ਕਾਰਬਨ ਡਾਈਆਕਸਾਈਡ। ਤਾਂ ਕਿਹੜੀ ਉਤਪੰਨ ਹੁੰਦੀ ਹੈ ਜੀ? ਹਾਈਡਰੋਜਨ ਉਤਪੰਨ ਹੁੰਦੀ ਆ। ਆਸ ਆ ਕਿ ਇਹ ਸਵਾਲ ਤਾਂ ਮੇਰੇ ਖਿਆਲ ਆ ਸਾਰਿਆਂ ਨੂੰ ਆਉਂਦਾ ਹੋਣੀ ਹੈਗਾ। ਅੱਗੇ ਹੈ, ਅੱਗੇ ਚੱਲਦੇ ਆਪਾਂ, ਜਿਹੜਾ ਹੈਗਾ ਇਕਿਆਸੀਵਾਂ ਸਵਾਲ ਕੀ ਕਹਿੰਦਾ ਹੈਗਾ? ਸੱਜਾ ਹੱਥ ਅੰਗੂਠਾ ਨਿਯਮ ਕੀ ਦੱਸਦਾ ਹੈ? ਸੱਜਾ ਹੱਥ ਅੰਗੂਠਾ ਨਿਯਮ ਕੀ ਦੱਸਦਾ ਜੀ? ਨੰਬਰ ਇੱਕ, ਪੈਦਾ ਹੋਈ ਬਿਜਲੀ ਧਾਰਾ ਦੀ ਦਿਸ਼ਾ। ਨੰਬਰ ਦੋ ਹੈ ਪੈਦਾ ਹੋਈ ਬਿਜਲੀ ਧਾਰਾ ਦੀ ਮਾਤਰਾ। ਨੰਬਰ ਤਿੰਨ ਹੈ ਪੈਦਾ ਹੋਏ ਚੁੰਬਕੀ ਖੇਤਰ ਦੀ ਦਿਸ਼ਾ ਤੇ ਨੰਬਰ ਚਾਰ ਹੈ ਪੈਦਾ ਹੋਏ ਚੁੰਬਕੀ ਖੇਤਰ ਦਾ ਆਕਾਰ। ਤਾਂ ਇਹਦਾ ਸਹੀ ਉੱਤਰ ਕੀ ਬਣਦਾ ਜੀ? ਸੱਜਾ ਹੱਥ ਅੰਗੂਠਾ ਦਾ ਨਿਯਮ ਪੈਦਾ ਹੋਏ ਚੁੰਬਕੀ ਖੇਤਰ ਦੀ ਦਿਸ਼ਾ ਨੂੰ ਦੱਸਦਾਗਾ। ਇਹ ਜਿਹੜਾ ਉੱਤਰ ਇਸ ਦਾ ਬਣ ਜਾਂਦਾਗਾ। ਅੱਗੇ ਚੱਲਦੇ ਹਾਂ ਅਸੀਂ ਬਿਆਸੀ ਨੰਬਰ ਸਵਾਲ ਦੇ ਉੱਪਰ। ਬਿਆਸੀ ਨੰਬਰ ਸਵਾਲ ਕੀ ਕਹਿ ਰਿਹਾ, ਆਓ ਜਰਾ ਦੇਖੀਏ। ਬਿਆਸੀ ਨੰਬਰ ਸਵਾਲ ਹੈ, ਜਿਹੜਾ H two plus ਵਿੱਚ ਜਿਹੜਾ H two plus ਦੇ ਵਿੱਚ ਨਿਊਟਰਾਨਾਂ ਤੇ ਇਲੈਕਟ੍ਰਾਨਾਂ ਦੀ ਕ੍ਰਮਵਾਰ ਗਿਣਤੀ ਹੁੰਦੀ ਹੈ। ਤਾਂ H two plus ਦੇ ਵਿੱਚ ਨਿਊਟਰਾਨਾਂ ਤੇ ਇਲੈਕਟ੍ਰਾਨਾਂ ਦੀ ਕ੍ਰਮਵਾਰ ਗਿਣਤੀ ਕਿੰਨੀ ਹੁੰਦੀ ਹੈ ਜੀ? ਕਹਿੰਦੇ ਨੰਬਰ ਇੱਕ ਜ਼ੀਰੋ ਜ਼ੀਰੋ, ਨੰਬਰ ਦੋ ਹੈ ਜ਼ੀਰੋ ਇੱਕ, ਨੰਬਰ ਤਿੰਨ ਹੈ ਇੱਕ ਦੋ, ਨੰਬਰ ਚਾਰ ਹੈ ਦੋ ਤਿੰਨ। ਤਾਂ ਕਿੰਨੀ ਗਿਣਤੀ ਇਸ ਦੇ ਵਿੱਚ ਜਿਹੜੀ ਮੰਨੀ ਗਈ ਹੈ ਜੀ? ਇਸ ਦੇ ਵਿੱਚ ਜਿਹੜਾ ਮੰਨੀ ਗਈ ਹੈ ਜ਼ੀਰੋ ਇੱਕ ਮੰਨੀ ਗਈ ਹੈ ਬਈ। ਜਿਹੜਾ H two ਜਿਹੜਾ ਪਲੱਸ ਦੇ ਵਿੱਚ ਜਿਹੜਾ ਗਿਣਤੀ ਹੈ ਉਹ ਮੰਨੀ ਗਈ ਆ ਜਿਹੜਾ ਨਿਊਟਰਾਨਾਂ ਤੇ ਇਲੈਕਟ੍ਰਾਨਾਂ ਦੀ ਜ਼ੀਰੋ ਇੱਕ ਮੰਨੀ ਗਈ ਹੈਗੀ। ਠੀਕ ਹੈ ਜੀ, ਅੱਗੇ ਚੱਲੀਏ ਆਪਾਂ ਜਿਹੜਾ ਹੈਗਾ ਅਗਲੇ ਸਵਾਲ ਦੇ ਵੱਲ ਵਧਦੇ ਹਾਂ। ਅਗਲਾ ਸਵਾਲ ਦੇਖੀਏ ਆਪਾਂ ਕਿਹੜਾ ਹੈਗਾ ਆਪਣਾ। ਅਗਲਾ ਸਵਾਲ ਹੈਗਾ ਜੀ ਤਿਰਾਸੀ ਨੰਬਰ। ਤਿਰਾਸੀ ਨੰਬਰ ਕੀ ਕਹਿ ਰਿਹਾ ਹੈਗਾ? ਦੇਖੋ, ਇਹਦੇ ਵਿੱਚ ਹੈ ਸਵਾਲ ਜਿਹੜਾ Cl ਦਾ ਮਾਸ ਨੰਬਰ ਹੈਗਾ ਪੈਂਤੀ ਤੇ ਜਿਹੜਾ ਇਸ ਦਾ ਐਟੋਮਿਕ ਨੰਬਰ ਸਤਾਰਾਂ ਗਾ। ਇਸੇ ਤਰ੍ਹਾਂ ਦੇ ਨਾਲ ਜਿਹੜਾ ਅੱਗੇ Cl ਦਾ ਮਾਸ ਨੰਬਰ ਸੈਂਤੀ ਤੇ ਐਟੋਮਿਕ ਨੰਬਰ ਤੇਰਾਂ ਅਤੇ A R ਯਾਨੀ ਕਿ ਆਰਗਨ ਦਾ ਮਾਸ ਨੰਬਰ ਚਾਲੀ ਤੇ ਜਿਹੜਾ ਇਹਦਾ ਹੈਗਾ ਐਟੋਮਿਕ ਨੰਬਰ ਅਠਾਰਾਂ। ਤੇ ਅੱਗੇ ਹੈਗਾ ਆਪਾਂ ਦੇਖਦੇ ਹਾਂ ਜਿਹੜਾ C A ਦਾ ਮਾਸ ਨੰਬਰ ਹੈਗਾ ਚਾਲੀ ਤੇ ਜਾਣੀ ਕਿ ਕੈਲਸ਼ੀਅਮ ਦਾ, C A calcium ਹੁੰਦਾ, ਇਹ ਤਾਂ ਸਾਰੇ ਵਿਦਿਆਰਥੀਆਂ ਨੂੰ ਪਤਾ ਹੀ ਹੋਣਾ। ਤੇ ਐਟੋਮਿਕ ਨੰਬਰ ਹੈਗਾ ਦਾ ਵੀਹ। ਕ੍ਰਮਵਾਰ ਉਦਾਹਰਨਾਂ ਹਨ, ਇਹ ਸਾਰੀਆਂ ਕ੍ਰਮਵਾਰ ਉਦਾਹਰਨਾਂ ਹਨ। ਤਾਂ ਇਹਦੇ ਵਿੱਚ ਜਿਹੜਾ ਕਿਹੜੇ ਜਿਹੜੇ ਵਿਕਲਪ ਠੀਕ ਜਾ ਰਿਹਾ ਹੈਗਾ ਇਸ ਦੇ ਨਾਲ? ਨੰਬਰ ਇੱਕ ਹੈ ਸਮਭਾਰਿਕ ਅਤੇ ਸਮਸਥਾਨਕ ਦੀਆਂ, ਨੰਬਰ ਦੋ ਹੈ ਸਮਸਥਾਨਕ ਅਤੇ ਸਮ ਅੰਗਕ, ਨੰਬਰ ਤਿੰਨ ਹੈ ਸਮ ਅੰਗਕ ਅਤੇ ਸਮਭਾਰਕ ਦੀਆਂ, ਨੰਬਰ ਚਾਰ ਹੈ ਸਮਸਥਾਨਕ ਅਤੇ ਸਮਭਾਰਕ ਦੀਆਂ। ਤਾਂ ਇਹਦਾ ਉੱਤਰ ਕੀ ਬਣ ਜਾਂਦਾ ਹੈਗਾ ਜੀ? ਤੀਸਰਾ ਬਣ ਜਾਂਦਾ ਜੀ, ਸਮ ਅੰਗਕ ਅਤੇ ਸਮਭਾਰਕ ਦੀਆਂ। ਇਸ ਦਾ ਉੱਤਰ ਜਿਹੜਾ ਤੀਸਰਾ ਬਣ ਜਾਂਦਾ ਗਾ। ਅੱਗੇ ਚੱਲਦੇ ਆਪਾਂ, ਚੁਰਾਸੀਵਾਂ ਸਵਾਲ ਕੀ ਕਹਿ ਰਿਹਾ ਹੈਗਾ? ਆਓ ਚੁਰਾਸੀਵੇਂ ਸਵਾਲ ਨੂੰ ਵੇਖੀਏ। ਬਿਜਲਈ ਆਵੇਗਾ ਇੱਕ ਨਿਊਰ ਨਿਊਰਾਨ ਵਿੱਚ ਕਿਵੇਂ ਯਾਤਰਾ ਕਰਦਾ ਹੈ? ਤਾਂ ਜਿਹੜਾ ਕਿਵੇਂ ਨਿਊਰਾਨ ਦੇ ਵਿੱਚ ਯਾਤਰਾ ਕਰਦਾ ਹੈਗਾ? ਨੰਬਰ ਇੱਕ ਹੈ, ਕਹਿੰਦੇ ਇਸ ਤਰ੍ਹਾਂ ਕਰਦਾ ਜੀ। ਨੰਬਰ ਇੱਕ ਕਹਿੰਦੇ ਦਿਖਾ ਰਹੇ ਨੇ ਡੈਂਡਰਾਈਟ, ਫੇਰ ਐਕਸਾਨ, ਫੇਰ ਹੈ ਜਿਹੜਾ, ਮਾਫ ਕਰਨਾ, ਨਾੜੀ ਸਿਰਾ, ਨੰਬਰ ਅੱਗੇ ਹੈ ਸੈੱਲ ਬਾਡੀ। ਨੰਬਰ ਦੋ ਕੀ ਕਹਿੰਦਾ ਜੀ ਫਿਰ? ਜਾਂ ਕਹਿੰਦਾ ਫਿਰ ਐਂ ਯਾਤਰਾ ਕਰਦਾ ਹੈ, ਸੈੱਲ ਬਾਡੀ ਤੋਂ ਬਾਅਦ ਡੈਂਡਰਾਈਟ, ਡੈਂਡਰਾਈਟ ਤੋਂ ਬਾਅਦ ਆਕਸਨ, ਆਕਸਨ ਤੋਂ ਬਾਅਦ ਨਾੜੀ ਸਿਰਾ। ਨੰਬਰ ਤਿੰਨ ਹੈ ਜਾਂ ਕਹਿੰਦਾ ਜੀ ਫਿਰ ਡੈਂਡਰਾਈਟ, ਫਿਰ ਸੈੱਲ ਬਾਡੀ ਵਿੱਚ, ਫਿਰ ਆਕਸਨ ਤੇ ਫਿਰ ਅੱਗੇ ਨਾੜੀ ਸਿਰਾ ਦੇ ਵਿੱਚ। ਨੰਬਰ ਚਾਰ ਹੈ ਨਾੜੀ ਸਿਰਾ, ਐਕਸਾਨ, ਸੈੱਲ ਬਾਡੀ ਤੇ ਡੈਂਡਰਾਈਟ। ਤਾਂ ਕਹਿੰਦੇ ਕਿਸ ਤਰ੍ਹਾਂ ਦੇ ਨਾਲ ਜਿਹੜਾ ਯਾਤਰਾ ਕਰਦਾ ਇਹ? ਤਾਂ ਇਹ ਇਹਦਾ ਬਣ ਜਾਂਦਾ ਜੀ ਤੀਜਾ ਬਣ ਜਾਂਦਾ ਗਾ। ਇਸ ਤਰ੍ਹਾਂ ਦੇ ਨਾਲ ਚੱਲਦਾ ਬਈ ਇਹ ਜਿਹੜਾ ਡੈਂਡਰਾਈਟ, ਫਿਰ ਸੈੱਲ ਬਾਡੀ, ਫਿਰ ਆਕਸਨ 'ਚ ਜਾਂਦਾ, ਫਿਰ ਨਾੜੀ ਸਿਰਾ, ਇਸ ਤਰ੍ਹਾਂ ਦੇ ਨਾਲ ਜਿਹੜਾ ਇਹ ਚੱਲਦਾ ਗਾ ਅੱਗੇ।
ਅੱਗੇ ਦੇਖਦੇ ਹਾਂ ਜੀ ਆਪਾਂ, ਮਨੁੱਖੀ ਮਾਦਾ ਵਿੱਚ ਕਿਹੜਾ ਪਿਊਟਰੀ ਹਾਰਮੋਨ ਅੰਡ ਉਤਸਰਜਨ ਨੂੰ ਕੰਟਰੋਲ ਕਰਦਾ ਜੀ? ਮਨੁੱਖੀ ਮਾਦਾ ਦੇ ਵਿੱਚ ਕਿਹੜਾ ਜਿਹੜਾ ਪਿਊਟਰੀ ਹਾਰਮੋਨ ਆ, ਉਹ ਅੰਡ ਉਤਸਰਜਨ ਨੂੰ ਕੰਟਰੋਲ ਕਰਦਾ? ਨੰਬਰ ਇੱਕ ਹੈ ਐਲ ਐਚ, ਨੰਬਰ ਦੋ ਹੈ ਐਫ ਐਸ ਐਚ, ਨੰਬਰ ਤਿੰਨ ਹੈ ਵਾਧਾ ਹਾਰਮੋਨ ਤੇ ਨੰਬਰ ਚਾਰ ਹੈ ਜਿਹੜਾ ਥਾਇਰੋਕਸਨ, ਥਾਇਰੋਕਸਿਨ ਨੰਬਰ ਚਾਰ ਇਹ ਦੱਸ ਰਿਹਾ ਹੈਗਾ। ਇਸ ਦਾ ਪਹਿਲਾ ਬਣ ਜਾਂਦਾ ਹੈਗਾ ਪਚਾਸੀਵੇਂ ਦਾ, ਜਿਹੜਾ ਮਨੁੱਖੀ ਮਾਦਾ ਦੇ ਵਿੱਚ ਜਿਹੜਾ ਹੈਗਾ ਉਹ ਭਾਈ ਜਿਹੜਾ ਐਲ ਐਚ ਜਿਹੜਾ ਇਸ ਤਰ੍ਹਾਂ ਦੇ ਨਾਲ ਜਿਹੜਾ ਆਪਣਾ ਜਿਹੜਾ ਰੋਲ ਨਿਭਾਉਂਦਾ ਗਾ ਪਿਊਟਰੀ ਹਾਰਮੋਨ ਦੇ ਵਿੱਚ, ਅੰਡ ਉਤਸਰਜਨ ਨੂੰ ਕੰਟਰੋਲ ਕਰਦਾ ਗਾ। ਐਲ ਐਚ ਦਾ ਮਤਲਬ ਹੈਗਾ luteinizing hormone, luteinizing hormone, luteinizing hormone, L H ਦਾ ਮਤਲਬ ਜਿਹੜਾ ਇਹ ਹੈ। ਸੋ ਅੱਗੇ ਚੱਲੀਏ ਜੀ ਆਪਾਂ। ਅੱਗੇ ਸਵਾਲ ਹੈ ਸਾਡਾ ਛਿਆਸੀ ਵਾਲਾ। ਛਿਆਸੀ ਵਾਲਾ ਕੀ ਕਹਿ ਰਿਹਾ ਜੀ? ਛਿਆਸੀ ਦਾ ਹੈ ਅੱਸੀ ਓਮ, ਅੱਸੀ ਓਮ, ਤੀਹ ਓਮ, ਪੰਜਾਹ ਓਮ ਨੂੰ ਲੜੀਬੱਧ ਸਰਕਟ ਵਿੱਚ ਜੋੜਿਆ ਗਿਆ ਹੈ। ਇਹਨਾਂ ਨੂੰ ਜੋੜਿਆ ਗਿਆ ਬਈ। ਤਿੰਨਾਂ ਪ੍ਰਤੀਰੋਧਕਾਂ ਦਾ ਤੁੱਲ ਪ੍ਰਤੀਰੋਧ ਪਤਾ ਕਰੋ। ਤਾਂ ਤਿੰਨਾਂ ਪ੍ਰਤੀਰੋਧਕਾਂ ਦਾ ਤੁੱਲ ਪ੍ਰਤੀਰੋਧ ਕਿੰਨਾ ਹੋ ਜਾਊਗਾ ਜੀ? ਨੰਬਰ ਇੱਕ ਹੈਗਾ ਜੀ ਜਿਹੜਾ ਇੱਕ ਸੌ ਵੀਹ ਓਮ, ਫਿਰ ਹੈ ਇੱਕ ਸੌ ਚਾਲੀ ਓਮ, ਨੰਬਰ ਤਿੰਨ ਇੱਕ ਸੌ ਸੱਠ ਓਮ ਤੇ ਨੰਬਰ ਚਾਰ ਹੈ ਇੱਕ ਸੌ ਸੱਤਰ ਓਮ। ਤਾਂ ਇਹਦਾ ਸਹੀ ਉੱਤਰ ਬਣ ਜਾਂਦਾ ਜੀ ਇੱਕ ਸੌ ਸੱਠ ਓਮ, ਜਿਹੜਾ ਇਹਦਾ ਸਹੀ ਉੱਤਰ ਤਕਰੀਬਨ ਬਣ ਜਾਂਦਾ। ਆਪਾਂ ਇਸ ਗੱਲ ਨੂੰ ਜਿਹੜਾ ਆਧਾਰ ਬਣਾਉਂਦੇ ਹੋਏ ਦੇਖਿਆ ਜਾ ਸਕਦਾ ਹੈਗਾ। ਅੱਗੇ ਹੈਗਾ ਜੀ ਸਤਾਸੀ ਸਵਾਲ ਕੀ ਹੈਗਾ? ਇੱਕ ਪੀ ਸ਼ਕਤੀ ਵਾਲੇ ਉੱਤਲ ਲੈਂਜ ਨੂੰ ਪਾਣੀ ਵਿੱਚ ਡੁਬੋ ਦਿੱਤਾ ਗਿਆ ਹੈ। ਪੀ ਸ਼ਕਤੀ ਵਾਲੇ ਉੱਤਲ ਲੈਂਜ ਨੂੰ ਪਾਣੀ 'ਚ ਡੁਬੋਤਾ ਜੀ, ਇਹਦੀ ਸ਼ਕਤੀ ਵਿੱਚ ਕੀ ਬਦਲਾਅ ਆਊਗਾ ਜੀ? ਕਹਿੰਦੇ ਨੰਬਰ ਇੱਕ ਵੱਧ ਜਾਵੇਗੀ, ਕੋਈ ਪਰਿਵਰਤਨ ਨਹੀਂ, ਘਟ ਜਾਵੇਗੀ, ਲਾਲ ਰੰਗ ਲਈ ਵਧੇਗੀ ਤੇ ਨੀਲੇ ਰੰਗ ਲਈ ਘਟੇਗੀ ਹੈ। ਇਹਦਾ ਸਹੀ ਉੱਤਰ ਜਿਹੜਾ ਜਾਂਦਾ ਗਾ ਇਹ ਹੈ ਘਟ ਜਾਂਦੀ ਹੁੰਦੀ ਹੈ ਜੀ, ਘਟ ਜਾਵੇਗੀ। ਜਦੋਂ ਉਸ ਨੂੰ ਉੱਤਲ ਲੈਂਜ ਨੂੰ ਪਾਣੀ ਵਿੱਚ ਡੁਬੋ ਦਿੱਤਾ ਗਿਆ, ਇਹਦੀ ਸ਼ਕਤੀ ਵਿੱਚ ਬਦਲਾਅ ਇਹ ਆ ਜਾਂਦਾ ਵੀ ਉਹ ਘਟ ਜਾਂਦੀ ਹੁੰਦੀ ਆ। ਅਗਲਾ ਅਠਾਸੀਵੇਂ ਸਵਾਲ ਦੇ ਉੱਪਰ ਚੱਲਦੇ ਆਪਾਂ। ਅਠਾਸੀ ਸਵਾਲ ਕੀ ਕਹਿ ਰਿਹਾ ਹੈਗਾ, ਇਸ ਨੂੰ ਜਿਹੜਾ ਆਧਾਰ ਬਣਾਉਂਦੇ ਹੋਏ ਦੇਖੀਏ ਤਾਂ ਅਠਾਸੀ ਸਵਾਲ ਦੇ ਵਿੱਚ ਹੈ ਜਿਹੜਾ ਆਪਣਾ ਜਿਹੜੀ ਦਸ ਦੀ ਜਿਹੜਾ ਜੇਕਰ ਚੰਦਰਮਾ ਧਰਤੀ ਨੂੰ ਜਿਹੜਾ ਦਸ ਦੀ ਪਾਵਰ ਜਿਹੜੀ ਵੀਹ ਹੈਗੀ ਐਨ ਯਾਨੀ ਕਿ ਨਿਊਟਨ ਦੇ ਗੁਰੂਤਾ ਆਕਰਸ਼ਣ ਬਲ ਨਾਲ ਆਕਰਸ਼ਿਤ ਕਰਦੀ ਹੈ, ਤਾਂ ਚੰਦਰਮਾ ਧਰਤੀ ਨੂੰ ਕਿੰਨੇ ਬਲ ਨਾਲ ਆਕਰਸ਼ਿਤ ਕਰੇਗਾ? ਤਾਂ ਜਿਹੜਾ ਇਸ ਦਾ ਉੱਤਰ ਬਣ ਜਾਂਦਾ ਹੈਗਾ ਅਠਾਸੀ ਦਾ, ਉਹ ਬਣ ਜਾਂਦਾ ਜੀ ਦੋ ਬਣ ਜਾਂਦਾ ਗਾ, ਦੋ ਉੱਤਰ ਬਣ ਗਿਆ ਜੀ ਇਸ ਦਾ। ਦੂਜੀ ਆਪਸ਼ਨ ਜਾਣੀ ਕਿ ਸਹੀ ਜਾ ਰਹੀ ਹੈਗੀ ਇੱਥੇ ਜਿਹੜੀ ਹੈਗੀ।
ਤਾਂ ਜਿਹੜੀ ਦਸ ਦੀ ਪਾਵਰ ਵੀਹ ਨਿਊਟਨ ਉਹੀ ਰਹੂਗੀ, ਉਹੀ ਰਹਿ ਗਿਆ, ਹੋਰ ਕੀ ਹੋ ਗਿਆ। ਤਾਂ ਚੰਦਰਮਾ ਧਰਤੀ ਨੂੰ ਕਿੰਨੇ ਬਲ ਨਾਲ ਆਕਰਸ਼ਿਤ ਕਰੇਗਾ? ਤਾਂ ਦਸ ਦੀ ਪਾਵਰ ਵੀਹ ਜਿਹੜੀ ਨਿਊਟਨ, ਯਾਨੀ ਕਿ ਐਨ ਆ ਜਾਂਦੀ ਹੈਗੀ। ਸੋ ਅੱਗੇ ਆਪਾਂ ਚੱਲਦੇ ਹਾਂ ਅਗਲੇ ਸਵਾਲ ਦੇ ਵੱਲ। ਅਗਲਾ ਸਵਾਲ ਕੀ ਹੈਗਾ ਸਾਡਾ ਜੀ? ਸਿਰਕਾ ਘੋਲ ਹੈ ਕਹਿੰਦੇ ਜੀ। ਨੰਬਰ ਇੱਕ ਹੈ ਅਲਕੋਹਲ ਵਿੱਚ ਤੀਹ ਤੋਂ ਚਾਲੀ ਪ੍ਰਤੀਸ਼ਤ ਐਸੀਟਿਕ ਐਸਿਡ ਦਾ। ਨੰਬਰ ਦੋ ਹੈ ਅਲਕੋਹਲ ਵਿੱਚ ਪੰਜ ਪਰਸੈਂਟ ਤੋਂ ਅੱਠ ਪਰਸੈਂਟ ਐਸੀਟਿਕ ਐਸਿਡ ਦਾ। ਨੰਬਰ ਤਿੰਨ ਹੈ ਪਾਣੀ ਵਿੱਚ ਪੰਜ ਤੋਂ ਅੱਠ ਪ੍ਰਤੀ ਪੰਜ ਤੋਂ ਅੱਠ ਪ੍ਰਤੀਸ਼ਤ ਐਸੀਟਿਕ ਐਸਿਡ ਦਾ ਤੇ ਨੰਬਰ ਚਾਰ ਹੈ ਪਾਣੀ ਵਿੱਚ ਪੰਦਰਾਂ ਤੋਂ ਵੀਹ ਪ੍ਰਤੀਸ਼ਤ ਐਸੀਟਿਕ ਐਸਿਡ ਦਾ ਜਿਹੜਾ ਸਿਰਕਾ ਘੋਲ ਆ ਜੀ ਕਹਿੰਦੇ। ਤਾਂ ਇਹਦਾ ਸਹੀ ਉੱਤਰ ਬਣ ਜਾਂਦਾ ਜੀ ਤੀਜਾ ਬਣ ਜਾਂਦਾ ਜੀ, ਉਹ ਪਾਣੀ ਵਿੱਚ ਪੰਜ ਪਰਸੈਂਟ ਤੋਂ ਅੱਠ ਪਰਸੈਂਟ ਜਿਹੜਾ ਐਸੀਟਿਕ ਐਸਿਡ ਦਾ ਜਿਹੜਾ ਸਿਰਕਾ ਘੋਲ ਇਹ ਹੁੰਦਾਗਾ। ਇਹਦਾ ਉੱਤਰ ਜਿਹੜਾ ਸਹੀ ਇਹ ਬਣ ਗਿਆ ਬਈ। ਅੱਗੇ ਚੱਲੀਏ ਆਪਾਂ, ਲੂਬਾ ਰਸ ਵਿੱਚ ਕਿਹੜਾ ਐਂਜ਼ਾਈਮ ਨਹੀਂ ਹੁੰਦਾ? ਨੱਬੇਵਾਂ ਸਵਾਲ ਕੀ ਕਹਿ ਰਿਹਾ ਹੈਗਾ? ਲੂਬਾ ਰਸ ਵਿੱਚ ਕਿਹੜਾ ਐਂਜ਼ਾਈਮ ਨਹੀਂ ਹੁੰਦਾਗਾ? ਤਾਂ ਇਹਦੇ ਵਿੱਚ ਆ ਜਾਂਦਾ ਜੀ, ਪਹਿਲਾ ਹੈ ਅਮਾਈਲੇਸ, ਨੰਬਰ ਦੋ ਹੈ ਲਾਈਪੇਸ, ਨੰਬਰ ਤਿੰਨ ਹੈ ਪੈਪਸਿਨ ਤੇ ਨੰਬਰ ਚਾਰ ਹੈ ਟ੍ਰਿਪਸਿਨ। ਟ੍ਰਿਪ ਤਾਂ ਇਹਦਾ ਸਹੀ ਉੱਤਰ ਬਣ ਗਿਆ ਜੀ ਤੀਜਾ ਪੈਪਸਿਨ। ਹਾਂਜੀ, ਇਹਦਾ ਇਹ ਨਹੀਂ ਹੁੰਦਾ ਹੈਗਾ ਲੂਬਾ ਰਸ ਵਿੱਚ ਕਿ ਜਿਹੜਾ ਪੈਪਸਿਨ, ਬਾਕੀ ਹੁੰਦੇ ਆ ਸਾਰੇ ਅਮਾਈਲੇਸ, ਲਾਈਪੇਸ ਤੇ ਟ੍ਰਿਪਸਿਨ। ਤਾਂ ਆਸ ਕਰਦੇ ਹਾਂ ਕਿ ਵਿਦਿਆਰਥੀਓ ਅੱਜ ਦਾ ਤੁਹਾਨੂੰ ਸੈਸ਼ਨ ਇਹ ਚੰਗਾ ਲੱਗਿਆ ਹੋਣਾ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਅੱਗੇ ਸ਼ੇਅਰ ਕਰਿਓ ਤਾਂ ਕਿ ਵਿਦਿਆਰਥੀਆਂ ਤੱਕ ਜਾਣਕਾਰੀ ਪਹੁੰਚਦੀ ਰਹੇ। ਜੇਕਰ ਪਹਿਲੀ ਵਾਰ ਚੈਨਲ ਤੇ ਆਓ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਹਰ ਤਰ੍ਹਾਂ ਦੀ ਜਿਹੜੀ ਜਾਣਕਾਰੀ ਤੁਹਾਡੇ ਤੱਕ ਜਿਹੜਾ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਤਿਆਰੀ ਕਰਦੇ ਰਹੋ ਨਿਰੰਤਰ, ਕਿਤਾਬਾਂ ਨਾਲ ਜੁੜੇ ਰਹੋ ਤੇ ਸਵਾਲਾਂ ਦੀਆਂ ਕਿਸਮਾਂ ਨੂੰ ਸਮਝੋ ਵੀ ਕਿਤਾਬਾਂ ਦੇ ਵਿੱਚੋਂ ਸਵਾਲ ਕਿਸ ਤਰ੍ਹਾਂ ਦੇ ਨਾਲ ਉਤਪੰਨ ਹੁੰਦੇ ਆ। ਇਹ ਸਵਾਲ ਤੁਹਾਡੀਆਂ ਕਿਤਾਬਾਂ ਦੇ ਵਿੱਚੋਂ ਆਉਣੇ ਆ, ਸਵਾਲ ਬਣਾਉਣੇ ਪੈਂਦੇ ਆ ਇਸ ਤਰ੍ਹਾਂ ਦੇ ਨਾਲ ਜਿਵੇਂ ਪੇਪਰ ਦੇ ਵਿੱਚ ਆਏ ਹੋਏ ਨੇ, ਫੇਰ ਜਿਹੜਾ ਅਭਿਆਸ ਹੁੰਦਾਗਾ। ਸ਼ੁਕਰੀਆ। ਤਾਂ ਜਿਹੜਾ ਹੈਗਾ ਮਿਹਰਬਾਨੀ, ਅੱਗੇ ਸ਼ੇਅਰ ਕਰੋ ਤੇ ਚੈਨਲ ਦੇ ਨਾਲ ਜੁੜੋ, ਸਬਸਕ੍ਰਾਈਬ ਕਰੋ। ਧੰਨਵਾਦ।